ਪੰਜਾਬ ਦੀ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਜਾ ਕੇ ਨੂਰ ਹੁਸੈਨ ਬਣ ਗਈ, ਲੋਕ ਹੈਰਾਨ ਹੋਏ ਆ। ਉਹਨੇ ਧਰਮ ਦੀ ਵਰਤੋਂ ਕੀਤੀ ਤੇ ਉਹਨੇ ਆਪਦੀ ਅਯਾਸ਼ੀ ਪੂਰੀ ਕੀਤੀ, ਇਸ਼ਕ ਨਹੀਂ, ਅਯਾਸ਼ੀ ਦੇ ਰਾਹ ਦੇ ਵਿੱਚ ਉਤਰੀ ਤੇ ਉਹਨੇ ਉਹ ਕੁਝ ਕੀਤਾ ਜਿਹਦੇ ਕਰਕੇ ਪੰਜਾਬ ਦਾ ਬੱਚਾ ਬੱਚਾ ਹੈਰਾਨ ਆ, ਖਬਰਾਂ ਦੇ ਵਿੱਚ ਆ। ਸਰਬਜੀਤ ਕੌਰ ਨਾ ਇੱਧਰ ਵਾਲਿਆਂ ਦੀ ਸਕੀ ਤੇ ਨਾ ਉੱਧਰ ਵਾਲਿਆਂ ਦੀ ਸਕੀ। ਨਾ ਸਰਬਜੀਤ ਕੌਰ ਨੇ ਆਪਣਾ ਇੱਧਰਲੇ ਪਾਸੇ ਪਿੱਛਾ ਦੇਖਿਆ, ਨਾ ਉੱਧਰਲੇ ਪਾਸੇ ਮੇਰੇ ਅੱਗੇ ਦਾ ਕੀ ਬਣੂਗਾ ਇਹ ਸੋਚਿਆ। ਸਰਬਜੀਤ ਕੌਰ ਨੇ ਲੋਕਾਂ ਦਾ ਭਰੋਸਾ ਤੋੜਿਆ। ਸਰਬਜੀਤ ਕੌਰ ਨੇ ਸਿਰ ਸੁਆਹ ਆਪਣੇ ਵੀ ਪਾਈ ਆ ਤੇ ਆਪਣਿਆਂ ਦੇ ਵੀ ਪਾਈ ਆ। ਸਰਬਜੀਤ ਕੌਰ ਦਾ ਭਵਿੱਖ ਕੀ ਆ ਇਹ ਪਤਾ ਨਹੀਂ, ਪਰ ਤੋਏ ਤੋਏ ਇੱਥੇ ਵੀ ਬਹੁਤਾ ਤੇ ਤੋਏ ਤੋਏ ਉੱਥੇ ਵੀ ਬਹੁਤਾ। ਪਰ ਇਹ ਇੱਕ ਸਰਬਜੀਤ ਕੌਰ ਦੀ ਗੱਲ ਨਹੀਂ ਆ, ਪੰਜਾਬ ਦੇ ਵਿੱਚ ਰਹਿੰਦੀਆਂ ਕਈ ਹੋਰ ਐਸੀਆਂ ਸਰਬਜੀਤ ਕੌਰਾਂ ਜਾਂ ਕਹਿ ਦਈਏ ਵੀ ਸਰਬਜੀਤ ਸਿੰਘ ਵਰਗੇ ਵੀ ਬੰਦੇ ਆ। ਸੋਚ ਦੀ ਗੱਲ ਕਰਦਾ, ਹਰ ਬੰਦਾ ਵੈਸੇ ਇੱਕੋ ਜਿਹਾ ਨਹੀਂ ਹੁੰਦਾ। ਇਹ ਇਕੱਲੀ ਇੱਕ ਸਰਬਜੀਤ ਕੌਰ ਦੀ ਕਹਾਣੀ ਨਹੀਂ ਆ। ਪਤਾ ਨਹੀਂ ਪੰਜਾਬ ਦੇ ਵਿੱਚ ਇਸ਼ਕ ਦੇ ਉਖੜੇ ਰਾਹ ਦੇ ਉੱਤੇ ਤੁਰਨ ਵਾਲੇ ਹੋਰ ਕਿੰਨੇ ਕੁ ਬੰਦੇ ਤੇ ਕਿੰਨੀਆਂ ਕੁ ਔਰਤਾਂ, ਉਹਨਾਂ ਦੇ ਵਿੱਚੋਂ ਇੱਕ Rupinder Kaur ਵੀ ਆ। ਉਹ Rupinder Kaur ਜਿਹਨੇ ਸਰਬਜੀਤ ਵਾਂਗੂ ਹੀ ਸਿਰ ਸੁਆਹ ਪਵਾਈ ਆ, ਜਿਹੜੀ ਕਾਤਲ ਬਣ ਗਈ ਆ, ਜਿਹੜੀ ਪੁਲਿਸ ਦੇ ਕੋਲੇ ਆ, ਜਿਹਨੇ ਘਰ ਵਾਲਾ ਮਾਰਿਆ, ਜਿਹਨੂੰ ਆਪਦੇ ਘਰ ਵਾਲੇ, ਆਪਦੇ ਸਹੁਰਾ ਪਰਿਵਾਰ, ਆਪਣੀਆਂ ਖੁਸ਼ੀਆਂ, ਆਪਦੀ ਸੋਹਣੀ ਜ਼ਿੰਦਗੀ ਦੇ ਨਾਲੋਂ ਆਸ਼ਕ ਦੇ ਨਾਲ ਫਿਰਨਾ, ਉਹਦੇ ਨਾਲ ਰਹਿਣਾ, ਉਹਦੇ ਨਾਲ ਬਹਿਣਾ ਪੈਣਾ ਚੰਗਾ ਲੱਗਦਾ ਸੀ ਤੇ ਘਰ ਵਾਲਾ ਜ਼ਹਿਰ ਵਰਗਾ ਲੱਗਾ, ਜਿਹਦੇ ਕਰਕੇ ਅੱਧੀ ਰਾਤ ਨੂੰ ਗਲ ਘੁੱਟ ਕੇ ਮਾਰਤਾ। ਕਹਾਣੀ ਤੁਸੀਂ ਮੇਰੇ ਖਿਆਲ ਪੜ੍ਹੀ ਹੋਣੀ ਆ, ਪਰ ਦੁੱਖ ਹੁੰਦਾ ਕਿ ਇਹ ਉਹ ਪੰਜਾਬ ਨਹੀਂ ਜਿਹਦੇ ਬਾਰੇ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਸੀ, ਕਿੱਸੇ ਪੜ੍ਹਦੇ ਹੁੰਦੇ ਸੀ। ਇਹ ਉਹ ਪੰਜਾਬ ਨਹੀਂ ਜਿਹਦੇ ਬਾਰੇ ਅਸੀਂ ਬਜ਼ੁਰਗਾਂ ਦੀਆਂ ਬਾਤਾਂ ਦੇ ਵਿੱਚ ਜਾਣਕਾਰੀ ਹਾਸਲ ਕਰਦੇ ਸੀ। ਇਹ ਉਹ ਪੰਜਾਬ ਨਹੀਂ ਆ ਜਿਹਦੇ ਬਾਰੇ ਲੋਕ ਗੀਤਾਂ ਦੇ ਵਿੱਚ ਬੜਾ ਕੁਝ ਕਿਹਾ ਜਾਂਦਾ ਕਿ ਇਨਸਾਨੀਅਤ ਬਹੁਤ ਮਜ਼ਬੂਤ, ਪਿਆਰ ਦੀ ਤੰਦ ਪੀਡੀ, ਮੁਹੱਬਤ ਦੀ ਚਾਸ਼ਣੀ ਵਿੱਚ ਭਿੱਜੇ ਹੋਏ ਲੋਕ, ਅਣਖੀ, ਗੈਰਤਮੰਦ, ਇੱਕ ਦੇ ਹੋ ਕੇ ਰਹਿਣ ਵਾਲੇ। ਇਉਂ ਨਹੀਂ ਆ। ਹੁਣ ਰੁਪਿੰਦਰ ਕੌਰਾਂ ਤੁਹਾਡੇ ਸਾਹਮਣੇ ਆਉਂਦੀਆਂ, ਹੁਣ ਹਰਕਮਲਪ੍ਰੀਤ ਸਿੰਘ ਵਰਗੇ ਤੁਹਾਡੇ ਸਾਹਮਣੇ ਆਉਂਦੇ ਆ, ਹੁਣ ਸਰਬਜੀਤ ਕੌਰ ਵਰਗੀਆਂ ਬਾਰਡਰ ਪਾਰ ਕਰ ਜਾਂਦੀਆਂ, ਕਿਰਨ ਬਾਲਾ ਵਰਗੀਆਂ ਬਾਰਡਰ ਪਾਰ ਕਰਦੀਆਂ, ਧਰਮ ਦੀ ਵਰਤੋਂ ਕਰਦੀਆਂ, ਰਿਸ਼ਤਿਆਂ ਦੀ ਵਰਤੋਂ ਕਰਦੀਆਂ, ਰਿਸ਼ਤਿਆਂ ਦਾ ਘਾਣ ਕਰਦੀਆਂ। Rupinder Kaur ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਹੋਈ ਔਰਤ ਆ। Rupinder Kaur ਦਾ ਵਿਆਹ ਗੁਰਵਿੰਦਰ ਸਿੰਘ ਦੇ ਨਾਲ ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ 2023 ਚ ਹੋਇਆ ਤੇ ਫਿਰ ਪਰਿਵਾਰ ਨੇ ਚਾਈਂ ਚਾਈਂ ਉਹਨੂੰ ਕੈਨੇਡਾ ਭੇਜਿਆ। ਕੈਨੇਡਾ ਤੋਂ ਇਹ ਡਿਪੋਰਟ ਹੋ ਕੇ ਆਈ ਆ, ਪਰ ਇਹਨੇ ਉੱਥੇ ਵੀ ਗੁੱਲ ਖਿੜਾਏ ਆ। ਉੱਥੇ ਇਹਦਾ ਇਸ਼ਕ ਹਰਕਮਲਪ੍ਰੀਤ ਸਿੰਘ ਦੇ ਨਾਲ ਹੋਇਆ, ਉਹ ਵੀ ਡਿਪੋਰਟ ਹੋ ਕੇ ਆਇਆ। ਪ੍ਰੇਮ ਪ੍ਰਸੰਗ ਇੱਥੇ ਵੀ ਜਾਰੀ ਰਿਹਾ। ਘਰ ਵਾਲੇ ਨੂੰ ਪਤਾ ਲੱਗ ਗਿਆ ਗੁਰਵਿੰਦਰ ਸਿੰਘ ਨੂੰ, ਉਹ ਰੋਕਦਾ ਸੀ, ਟੋਕਦਾ ਸੀ, ਇਹ ਰੁਕਦੇ ਨਹੀਂ ਸੀ, ਝੁਕਦੇ ਨਹੀਂ ਸੀ, ਹਟਦੇ ਨਹੀਂ ਸੀ। ਇਹਦੇ ਕਰਕੇ ਦੋਵਾਂ ਨੇ ਕੰਡਾ ਕੱਢਤਾ ਗੁਰਵਿੰਦਰ ਸਿੰਘ ਦਾ। ਪ੍ਰੇਮੀ ਪ੍ਰੇਮਿਕਾ ਇੱਕ ਪਾਸੇ ਤੇ ਘਰ ਵਾਲਾ ਵਿਚਾਰਾ ਇਕੱਲਾ ਇੱਕ ਪਾਸੇ। ਘਰ ਦੇ ਵਿੱਚ ਹੋਰ ਕੋਈ ਹੈ ਵੀ ਨਹੀਂ ਉਸ ਵੇਲੇ, ਕਿਉਂਕਿ ਗੁਰਵਿੰਦਰ ਸਿੰਘ ਦੇ ਮਾਪੇ ਯਾਨੀ ਕਿ Rupinder Kaur ਦੇ ਸੱਸ ਸਹੁਰਾ ਕੈਨੇਡਾ ਦੇ ਵਿੱਚ ਗਏ ਉਸ ਵੇਲੇ।
ਗੁਰਵਿੰਦਰ ਸਿੰਘ ਦੇ ਕੋਲੇ 25 ਏਕੜ ਤੋਂ ਵੱਧ ਜ਼ਮੀਨ ਆ ਤੇ ਗੁਰਵਿੰਦਰ ਸਿੰਘ ਦਾ ਪਰਿਵਾਰ ਬੜਾ ਸੌਖਾ ਆਰਥਿਕ ਪੱਖੋਂ, ਹਰ ਪੱਖੋਂ ਸੌਖਾ, ਪ੍ਰਾਈਵੇਟ ਬੈਂਕ ਦੇ ਵਿੱਚ ਨੌਕਰੀ ਕਰਦਾ ਤੇ ਇਹਨੂੰ ਸਕਾਰਪੀਓ ਗੱਡੀ ਲੈ ਕੇ ਦਿੱਤੀ ਹੋਈ ਹੈ Rupinder Kaur ਨੂੰ, ਚੰਗੀ ਬੁਟੀਕ ਖੋਲ੍ਹ ਕੇ ਦਿੱਤੀ ਹੋਈ ਹੈ Rupinder Kaur ਨੂੰ, ਤਾਂ ਜੋ ਇਹ ਥੋੜ੍ਹਾ ਜਿਹਾ ਖੁੱਲ੍ਹ ਦਿਲੇ ਨਾਲ ਵੀ ਵਿਚਰੇ, ਤਾਂ ਜੋ ਇਹ ਆਪਣੇ ਚਾਅ ਵੀ ਪੂਰੇ ਕਰੇ, ਇਹਦੀਆਂ ਹਸਰਤਾਂ ਦਾ ਘਾਣ ਨਾ ਹੋਵੇ। ਪਰ ਇਹਨੇ ਚਾਅ ਕੀ ਪੂਰਾ ਕੀਤਾ ਕਿ ਮੈਂ ਘਰ ਵਾਲਾ ਮਾਰਨਾ ਤੇ ਆਪਦੇ ਆਸ਼ਕ ਦੇ ਨਾਲ ਮਿਲ ਕੇ ਮਾਰਨਾ। ਅੱਧੀ ਰਾਤ ਨੂੰ ਪੁਲਿਸ ਦੇ ਕੋਲੇ ਫੋਨ ਦੀ ਟੱਲੀ ਖੜਕਦੀ ਆ ਕਿ ਭਾਈ ਸਾਡੇ ਘਰ ਦੇ ਵਿੱਚ ਲੁੱਟ ਖੋਹ ਹੋ ਗਈ ਆ, ਸੋਨਾ ਲੈ ਗਏ ਆ, ਅਲਮਾਰੀਆਂ ਖੁੱਲ੍ਹੀਆਂ ਪਈਆਂ ਤੇ ਜਾਂਦੇ ਹੋਏ ਉਹ ਗੁਰਵਿੰਦਰ ਸਿੰਘ ਨੂੰ ਮਾਰ ਵੀ ਗਏ ਆ। ਪੁਲਿਸ ਨੇ ਥੋੜ੍ਹਾ ਜਿਹਾ ਸਖਤੀ ਨਾਲ ਤਫਤੀਸ਼ ਕੀਤੀ ਤੇ Rupinder Kaur ਦਾ ਸੱਚ ਸਾਹਮਣੇ ਆ ਗਿਆ। ਝੂਠ ਦੇ ਵੈਸੇ ਵੀ ਪੈਰ ਹੁੰਦੇ ਨਹੀਂ। Rupinder Kaur ਨੇ ਗੱਲ ਕਬੂਲ ਕੀਤੀ ਆ ਕਿ ਭਾਈ ਮੇਰਾ ਪ੍ਰੇਮ ਪ੍ਰਸੰਗ ਫਲਾਣੇ ਨਾਲ ਆ ਤੇ ਭਾਈ ਐਦਾਂ ਸਾਡੇ ਕੋਲੋਂ ਆਹ ਕੁਝ ਹੋਇਆ। ਹਰਕਮਲਪ੍ਰੀਤ ਸਿੰਘ ਫਰਾਰ ਆ। 3-4 ਦਿਨਾਂ ਬਾਅਦ ਉਹ ਸਰੈਂਡਰ ਕਰਦਾ, ਅਦਾਲਤ ਦੇ ਵਿੱਚ ਆਤਮ ਸਮਰਪਣ ਕਰਦਾ। ਪੁਲਿਸ ਨੇ ਹੁਣ ਉਹਨੂੰ ਰਿਮਾਂਡ ਦੇ ਉੱਤੇ ਲਿਆ ਹੋਇਆ। ਇਸ ਔਰਤ ਨੇ ਤੇ ਇਸ ਮੁੰਡੇ ਨੇ ਜਿਹੜੇ ਕਿ ਅਯਾਸ਼ੀ ਤੇ ਇਸ਼ਕ ਦੇ ਚੱਕਰ ਦੇ, ਇਸ਼ਕ ਕਰਨਾ ਮਾੜੀ ਗੱਲ ਨਹੀਂ, ਪਰ ਇਸ਼ਕ ਦਾ ਕੋਈ ਤਰੀਕਾ ਹੁੰਦਾ, ਇਹ ਅਯਾਸ਼ੀ ਆ। ਤੁਸੀਂ ਆਪਦੀ ਅਯਾਸ਼ੀ ਦੇ ਚੱਕਰ ਦੇ ਵਿੱਚ ਇੱਕ ਬੇਕਸੂਰ ਬੰਦਾ ਮਾਰਿਆ, ਤੁਸੀਂ ਇਸ਼ਕ ਨੂੰ ਪਾਕੀਜ਼ਾ ਰਹਿਣ ਨਹੀਂ ਦਿੱਤਾ। ਇਹ ਤੁਸੀਂ ਇਸ਼ਕ ਨਹੀਂ ਕਰਦੇ, ਇਹ ਮਸਤੀਆਂ ਖੜਮਸਤੀਆਂ, ਇਹ ਅਯਾਸ਼ੀ ਤੁਹਾਨੂੰ ਕਾਤਲ ਬਣਾ ਗਈ ਤੇ ਬੜਿਆਂ ਨੂੰ ਕਾਤਲ ਹੁਣ ਤੱਕ ਬਣਾ ਚੁੱਕੀ ਆ। ਹੁਣ ਮਾਪੇ ਜਿਹੜੇ ਗੁਰਵਿੰਦਰ ਸਿੰਘ ਦੇ, ਉਹਨਾਂ ਦਾ ਰੋਣਾ ਝੱਲਿਆ ਨਹੀਂ ਜਾਂਦਾ। ਪੂਰਾ ਪਿੰਡ ਰੋ ਰਿਹਾ ਇਸ ਵੇਲੇ ਸੁੱਖਣ ਵਾਲਾ। ਆਲੇ ਦੁਆਲੇ ਦੇ ਪਿੰਡ ਇਸ ਗੱਲ ਦੀ ਸ਼ਾਹਦੀ ਭਰਦੇ ਆ ਕਿ ਮੁੰਡੇ ਵਰਗਾ ਸ਼ਰੀਫ ਕੋਈ ਨਹੀਂ ਸੀ, ਉਹਦਾ ਕਸੂਰ ਕੋਈ ਨਹੀਂ ਸੀ। ਕੁੜੀ ਦੇ ਸੱਸ ਸਹੁਰਾ ਇਹ ਗੱਲ ਕਹਿੰਦੇ ਆ ਕਿ ਜੇਕਰ ਇਹਦਾ ਕਿਸੇ ਹੋਰ ਨਾਲ ਚੱਕਰ ਸੀ ਤਾਂ ਸਾਨੂੰ ਸਾਫ਼ ਤੇ ਸਪਸ਼ਟ ਦੱਸ ਦਿੰਦੀ, ਤਲਾਕ ਲੈ ਲੈਂਦੀ, ਸਾਡੀ ਨਸਲ ਤਾਂ ਖਤਮ ਨਾ ਕਰਦੀ, ਸਾਡੀ ਕੁਲ ਤਾਂ ਖਤਮ ਨਾ ਕਰਦੀ। ਇਹਨੇ ਕਰ ਦਿੱਤੀ ਆ, ਕਿਉਂਕਿ ਗੁਰਵਿੰਦਰ ਮਾਪਿਆਂ ਦਾ ਕੱਲਾ ਕੱਲਾ ਮੁੰਡਾ ਸੀ, ਭੈਣ ਵੀ ਆ, ਮੁੰਡਾ ਕੱਲਾ ਸੀ। ਗੁਰਵਿੰਦਰ ਦੀ ਭੈਣ ਮਨਮੀਤ ਕੌਰ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕੀਤੀ ਆ, FIR ਹੋਈ ਆ ਗੁਰਪਿੰਦਰ ਦੇ ਉੱਤੇ ਤੇ ਹਰਕਮਲਪ੍ਰੀਤ ਦੇ ਉੱਤੇ। ਉਹਨੇ ਇਹ ਗੱਲ ਕਹੀ ਆ ਕਿ ਮੇਰਾ ਭਰਾ ਅਕਸਰ ਫੋਨ ਕਰਕੇ ਗੱਲ ਕਹਿੰਦਾ ਹੁੰਦਾ ਸੀ ਕਿ ਮੇਰੀ ਘਰਵਾਲੀ ਦੇ ਕਿਤੇ ਹੋਰ ਸਬੰਧ ਆ, ਤੇ ਮੈਂ ਕਹਿੰਦੀ ਹੁੰਦੀ ਸੀ ਵੀ ਭਾਈ ਸ਼ੱਕ ਨਾ ਕਰਿਆ ਕਰ, ਸ਼ੱਕ ਨਾਲ ਘਰ ਹੋਰ ਟੁੱਟ ਜਾਂਦੇ ਆ, ਵਿਗੜ ਜਾਂਦੇ ਆ, ਸ਼ੱਕ ਦਾ ਬੂਟਾ ਮਨ ਦੇ ਵਿੱਚ ਪੈਦਾ ਹੀ ਨਾ ਹੋਣ ਦੇ, ਇਹ ਬੀਜ ਜਦੋਂ ਪੁੰਗਰ ਗਿਆ ਤੇ ਫਿਰ ਤੂੰ ਨੁਕਸਾਨ ਦੇ ਵਿੱਚ ਰਹੇਂਗਾ। ਪਰ ਉਹ ਇਹ ਗੱਲ ਕਹਿੰਦਾ ਸੀ ਕਿ ਇਹ ਦੋਵੇਂ ਪ੍ਰੇਮੀ ਪ੍ਰੇਮਿਕਾ ਮਿਲ ਕੇ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਵੀ ਕਰਨਾ ਚਾਹੁੰਦੇ ਆ। ਤੇ ਫਿਰ ਰਾਤ ਦੇ ਵੇਲੇ ਉਹ ਕੁਝ ਹੋਇਆ ਜਿਹੜਾ ਕੁਝ ਨਹੀਂ ਸੀ ਹੋਣਾ ਚਾਹੀਦਾ।
ਫਿਰ ਰਾਤ ਦੇ ਵੇਲੇ ਪ੍ਰੇਮੀ ਆਇਆ ਘਰ ਦੇ ਵਿੱਚ, ਦੋਵਾਂ ਨੇ ਮਿਲ ਕੇ ਉਹਦਾ ਗਲ ਘੁੱਟਿਆ, ਉਹਨੂੰ ਮਾਰ ਦਿੱਤਾ, ਲਾਸ਼ ਛੱਤ ਤੋਂ ਮਿਲੀ ਆ। ਡਰਾਮੇਬਾਜ਼ੀ ਖੁੱਲ੍ਹ ਗਈ ਆ। Rupinder Kaur ਵੀ ਪੁਲਿਸ ਦੇ ਕੋਲ ਆ ਤੇ ਹਰਕਮਲਪ੍ਰੀਤ ਸਿੰਘ ਵੀ ਪੁਲਿਸ ਦੇ ਕੋਲ ਆ। ਇਹ ਉਹ ਪੰਜਾਬ ਤਾਂ ਨਹੀਂ ਜਿਹਦੀ ਮੈਂ ਪਹਿਲਾਂ ਗੱਲ ਕੀਤੀ ਹੈ, ਜੋ ਕਿੱਸਿਆਂ ਦੇ ਵਿੱਚ ਹੁੰਦਾ ਸੀ। ਇਹ ਉਹ ਪੰਜਾਬ ਤਾਂ ਨਹੀਂ ਜਿਹੜਾ ਬੇਬੇ ਦੀਆਂ ਬਾਤਾਂ ਦੇ ਵਿੱਚ ਹੁੰਦਾ ਸੀ। ਨਾ ਇਹ ਉਹ ਪੰਜਾਬ ਆ ਜਿਹੜਾ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਰਹੇ ਆ। ਪੰਜਾਬ ਤਾਂ ਬੜਾ ਸੋਹਣਾ ਹੁੰਦਾ ਸੀ ਇਨਸਾਨੀਅਤ ਦੇ ਪੱਖ ਤੋਂ, ਪਰ ਇਸ ਪੰਜਾਬ ਦੇ ਵਿੱਚ ਹੋਈ ਕੀ ਕੀ ਜਾਂਦਾ। ਸੱਸ ਸਹੁਰਾ ਧੀ ਸਮਝਦੇ ਆ ਤੇ ਇਹ ਸਭ ਨੂੰ ਦੁਸ਼ਮਣ ਸਮਝਦੀ ਆ। ਤੇ ਇਸ ਵੇਲੇ ਜੇਕਰ ਤੁਸੀਂ ਰੀਲਾਂ ਦੇਖੋ, ਇਸ Rupinder Kaur ਦੀਆਂ ਰੀਲਾਂ ਦੇਖੋ, ਤਾਂ ਇਉਂ ਲੱਗਦਾ ਵੀ ਥਾਰ ਵਾਲੀ ਬੀਬੀ ਆ। ਉਹ ਥਾਰ ਵਾਲੀ, ਕਾਲੀ ਥਾਰ ਵਾਲੀ ਬੀਬੀ ਜਿਹੜੀ ਕਿ ਜੇਲ੍ਹ ਦੇ ਵਿੱਚ ਰਹਿ ਕੇ ਆਈ ਆ। ਰਹਿਣਾ ਇਹਨੇ ਵੀ ਜੇਲ੍ਹ ਦੇ ਵਿੱਚ ਆ। ਇਹਨਾਂ ਵਾਹਿਯਾਤ ਲੋਕਾਂ ਨੇ ਪੰਜਾਬ ਦੇ ਲੋਕਾਂ ਦੇ ਉੱਤੇ ਸਵਾਲ ਖੜੇ ਕਰਤੇ ਆ। ਇਹੋ ਜਿਹੇ ਲੋਕ ਜਿੰਨੀਆਂ ਲਾਹਣਤਾਂ ਪਾਈਆਂ ਜਾਣ ਉਹ ਘੱਟ ਆ। ਪਿੰਡ ਦੇ ਲੋਕਾਂ ਦੇ ਕੋਲੇ ਜਾ ਕੇ ਤਾਂ ਪੁੱਛ ਗਏ, ਇਉਂ ਕਰੋ, ਇੱਕ ਪਾਸੇ ਰੁਪਿੰਦਰ ਦੇ ਘਰਾਂ ਦੇ ਕੋਲੇ ਜਾ ਕੇ ਪੁੱਛ ਲਓ, ਇੱਕ ਪਾਸੇ ਗੁਰਵਿੰਦਰ ਦੇ ਘਰਾਂ ਦੇ ਕੋਲੇ ਜਾ ਕੇ ਪੁੱਛ ਲਓ, ਪਤਾ ਲੱਗ ਜੂਗਾ ਵੀ ਭਾਈ ਕਿਹੜੇ ਲੋਕ ਕਿਹੜੇ ਪੱਖ ਦੇ ਵਿੱਚ ਵੱਧ ਬੋਲਦੇ ਆ, ਕਿਹੜੇ ਪੱਖ ਦੇ ਵਿੱਚ ਘੱਟ ਬੋਲਦੇ ਆ। ਅੱਜ ਪੂਰਾ ਪੰਜਾਬ ਉਦਾਸਿਆ। ਇਹਨਾਂ ਨੇ ਕੈਨੇਡਾ ਦੇ ਵਿੱਚ ਵੀ ਉਹੋ ਜਿਹੀਆਂ ਕਰਤੂਤਾਂ ਕੀਤੀਆਂ ਜਿਹੜੀਆਂ ਇੱਥੇ ਆ ਕੇ ਕਰਦੇ ਆ, ਤੇ ਇੱਥੇ ਆ ਕੇ ਫਿਰ ਇਹ ਜਾਨ ਲੈਂਦੇ, ਇਹ ਕਾਤਲ ਬਣਦੇ ਆ। ਇਹਨਾਂ ਨੂੰ ਕੋਈ ਸ਼ਰਮ ਨਹੀਂ ਕਿ ਭਾਈ ਅਸੀਂ ਵਿਆਹੇ ਆ, ਅਸੀਂ ਭਾਈ ਜੇਕਰ ਨਹੀਂ ਬਣਦੀ, ਜੇਕਰ ਵਿਚਾਰਧਾਰਕ ਮਤਭੇਦ ਆ, ਅਸੀਂ ਕਿਸੇ ਦੀ ਜਾਨ ਨਹੀਂ ਲੈਣੀ। ਤਲਾਕ ਪਤਾ ਕਿਉਂ ਨਹੀਂ ਲੈਂਦੀ? ਕਹਿੰਦੀ ਜੀ ਮੈਂ ਰਹਿਣਾ ਤਾਂ ਨਹੀਂ ਚਾਹੁੰਦੀ ਇਹਦੇ ਨਾਲ, ਪਰ ਕਿਉਂਕਿ ਮੇਰੇ ਮਾਪੇ ਚਾਹੁੰਦੇ ਜੀ ਕਿ ਮੈਂ ਤਲਾਕ ਨਾ ਲਵਾਂ, ਇਸ ਕਰਕੇ ਮੈਂ ਇੱਥੇ ਰਹਿਣਾ, ਪਰ ਨਾਲ ਵੀ ਨਹੀਂ ਰਹਿਣਾ ਕਿਉਂਕਿ ਮੱਤ ਨਹੀਂ ਮਿਲਦੀ। ਮਤਲਬ ਇਹ ਵੀ ਘਰ ਦੇ ਵਿੱਚ ਈਰਖਾ, ਘਰ ਦੇ ਵਿੱਚ ਦੁਸ਼ਮਣੀ, ਘਰ ਦੇ ਵਿੱਚ ਅੱਗ ਇਸ ਤਰੀਕੇ ਦੀ ਬਲ ਰਹੀ ਆ ਜਿਹੜੀ ਕਿ ਇੱਕ ਬੰਦੇ ਨੂੰ ਮੁਕਾ ਗਈ ਆ। ਇੱਕ ਨੂੰ ਕੀ, ਸਾਰੇ ਟੱਬਰ ਨੂੰ ਮੁਕਾ ਗਈ ਆ। ਕੁੜੀ ਵਾਲਿਆਂ ਦਾ ਮੈਨੂੰ ਪਤਾ ਨਹੀਂ, ਪਰ ਮੁੰਡੇ ਵਾਲਿਆਂ ਦਾ ਤਾਂ ਸਭ ਕੁਝ ਮੁੱਕ ਗਿਆ। ਕੱਲਾ ਕੱਲਾ ਮੁੰਡਾ ਸੀ, ਗੱਲਬਾਤ ਖਤਮ ਹੋ ਗਈ ਆ। ਉਹ ਪਰਿਵਾਰ ਕਦੇ ਪੈਰਾਂ ਸਿਰ ਹੋ ਹੀ ਨਹੀਂ ਸਕਦਾ ਜਿਹਦੇ ਘਰ ਦੇ ਵਿੱਚ ਆਹ ਕੁਝ ਹੋ ਗਿਆ ਹੋਵੇ। ਇਹ ਪੰਜਾਬ ਨਹੀਂ ਉਹ ਜਿਹੜੇ ਪੰਜਾਬ ਦੇ ਬਾਰੇ ਆਪਾਂ ਪੜ੍ਹਦੇ ਰਹੇ ਹਾਂ। ਅਸੀਂ ਸਰਬਜੀਤ ਕੌਰ ਦੇ ਬਾਰੇ ਪੜ੍ਹਦੇ ਹਾਂ, ਵਿੱਚੋਂ Rupinder Kaur ਵੀ ਨਿਕਲ ਆਉਂਦੀ ਆ। ਅਸੀਂ ਨਾਸਰ ਹੁਸੈਨ ਦੇ ਬਾਰੇ ਪੜ੍ਹਦੇ, ਵਿੱਚੋਂ ਹਰਕਮਲਪ੍ਰੀਤ ਸਿੰਘ ਵੀ ਨਿਕਲ ਆਉਂਦਾ। ਇਸ ਤਰੀਕੇ ਦੀਆਂ ਗੱਲਾਂ। ਨਾ ਇਹਨੇ Rupinder Kaur ਨੇ ਆਪਣੇ ਮਾਪਿਆਂ ਦੀ ਤੇ ਨਾ ਸਹੁਰਿਆਂ ਦੀ ਇੱਜ਼ਤ ਕੀਤੀ, ਰੱਖੀ ਇੱਜ਼ਤ, ਤੇ ਨਾ ਇੱਧਰ ਸਰਬਜੀਤ ਕੌਰ ਨੇ ਇੱਥੇ ਕਪੂਰਥਲਾ ਦੇ ਵਿੱਚ ਰਹਿੰਦੇ ਆਪਦੇ ਸਹੁਰਿਆਂ ਦੇ ਬਾਰੇ ਕੁਝ ਸੋਚਿਆ ਤੇ ਨਾ ਨਿਆਣਿਆਂ ਬਾਰੇ ਕੁਝ ਸੋਚਿਆ। ਇਹ ਇਸ਼ਕ ਨਹੀਂ, ਇਹ ਅਯਾਸ਼ੀ ਆ, ਇਹ ਅਯਾਸ਼ ਬਿਰਤੀ ਆ। ਇਹਨੂੰ ਆਪਾਂ ਇਸ਼ਕ ਦਾ ਨਾਂ ਨਹੀਂ ਦੇ ਸਕਦੇ। ਦੁੱਖ ਹੁੰਦਾ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਆਹ ਕੁਝ ਲਗਾਤਾਰ ਚੱਲੀ ਜਾਂਦਾ ਤੇ ਪੰਜਾਬ ਦੇ ਵਿੱਚ ਬੰਦਾ ਬੰਦੇ ਨੂੰ ਇੱਕ ਸਕਿੰਟ ਦੇ ਵਿੱਚ ਮਾਰ ਦਿੰਦਾ।
ਕਦੇ ਖਬਰ ਆਉਂਦੀ ਜੀ ਪਿਓ ਨੇ ਪੁੱਤ ਮਾਰਤਾ, ਕਦੇ ਭੈਣ ਨੇ ਭਰਾ ਮਾਰਤਾ, ਕਦੇ ਪ੍ਰੇਮੀ ਨਾਲ ਮਿਲ ਕੇ ਪ੍ਰੇਮਣ ਨੇ ਤੇ ਕੋਈ ਹੋਰ ਚੰਦ ਚਾੜਤਾ, ਕਦੇ ਕੋਈ ਹੋਰ ਖਬਰ, ਕਦੇ ਕੋਈ ਹੋਰ ਖਬਰ ਆ ਗਈ। ਕਦੇ ਕੋਈ ਇੱਕ ਦਿਨ ਐਸਾ ਹੈ ਜਦੋਂ ਅਖਬਾਰ ਦੇ ਵਿੱਚ ਇਹ ਖਬਰ ਨਾ ਹੋਵੇ? ਕਦੇ ਕੋਈ ਇੱਕ ਦਿਨ ਐਸਾ ਹੈ ਜਿਸ ਦਿਨ ਗਲ ਘੁੱਟ ਕੇ ਬੰਦਾ ਨਾ ਮਾਰਿਆ ਹੋਵੇ, ਜਿਸ ਦਿਨ ਕਤਲ ਦੀ ਕਹਾਣੀ ਨਾ ਸਾਹਮਣੇ ਆਈ ਹੋਵੇ? ਸੱਚੀ ਮੁੱਚੀ ਇਹ ਉਹ ਪੰਜਾਬ ਨਹੀਂ ਆ। ਸੁੱਖਣ ਵਾਲੇ ਪਿੰਡ ਦੇ ਲੋਕਾਂ ਦੇ ਨਾਲ ਸਾਡੀ ਹਮਦਰਦੀ ਆ ਤੇ ਇਸ ਮਾਪਿਆਂ ਦੇ ਨਾਲ, ਬਾਪ ਦੇ ਨਾਲ ਮੇਰੀ ਖਾਸ ਤੌਰ ਦੇ ਉੱਤੇ ਹਮਦਰਦੀ ਆ, ਕਿਉਂਕਿ ਵੀਡੀਓ ਵੇਖ ਕੇ, ਭਾਵੁਕਤਾ ਵਾਲਾ ਵੀਡੀਓ ਦੇਖ ਕੇ ਬਾਪ ਦਾ, ਗੁਰਵਿੰਦਰ ਦੇ ਬਾਪ ਦਾ, ਤੇ ਮਨ ਟੁੱਟਦਾ ਵੀ ਯਾਰ ਆਹ ਕੁਝ ਵੀ ਸਾਡੇ ਹੋ ਜਾਂਦਾ। ਮਾਪੇ ਤਾਂ ਇਹ ਚਾਹੁੰਦੇ ਆ, ਸਹੁਰਾ ਪਰਿਵਾਰ, ਕਿ ਅਸੀਂ ਧੀ ਬਣਾ ਕੇ ਰੱਖੀਏ ਤੇ ਧੀ ਅੱਗੋਂ ਕੀ ਕਰੀ ਜਾਂਦੀ ਆ। ਇਹ ਕਹਾਣੀ ਪੰਜਾਬ ਦੇ ਲੋਕਾਂ ਦੇ ਲਈ, ਸਾਡੇ ਸਭ ਦੇ ਲਈ ਬਹੁਤ ਕੁਝ ਰੂਪਮਾਨ ਕਰਦੀ, ਬਹੁਤ ਕੁਝ ਸਾਹਮਣੇ ਲੈ ਕੇ ਆਉਂਦੀ ਆ ਜੇ ਅਸੀਂ ਸਮਝ ਗਏ ਤਾਂ। ਤੇ ਮੁੱਕੀ ਹੋਈ ਇਨਸਾਨੀਅਤ ਦੀ ਇੱਕ ਹੋਰ ਉਦਾਹਰਨ ਆ। 2 ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਵਿਆਹ ਹੋਇਆ ਮੈਰਿਜ ਪੈਲਸ ਦੇ ਵਿੱਚ। ਮੁੰਡੇ ਵਾਲੇ ਜਲੰਧਰ ਵੱਲ ਦੇ ਆ ਤੇ ਕੁੜੀ ਵਾਲੇ ਸਰਹੰਦ ਵੱਲ ਦੇ। ਵਿਆਹ ਹੋ ਗਿਆ, ਡੋਲੀ ਤੋਰਤੀ ਮਾਪਿਆਂ ਨੇ, ਡੋਲੀ ਆ ਰਹੀ ਜੀ ਜਲੰਧਰ ਵੱਲ ਤੇ ਮਾਪੇ ਆ ਜਿਹੜੇ ਕੁੜੀ ਵਾਲੇ ਉਹ ਜਾ ਰਹੇ ਸਰਹੰਦ ਦੇ ਵੱਲ। ਰਾਹ ਦੇ ਵਿੱਚ ਇਨੋਵਾ ਗੱਡੀ ਦੀ ਟੱਕਰ ਟਰੱਕ ਦੇ ਨਾਲ ਹੁੰਦੀ ਆ ਤੇ ਕੁੜੀ ਦੀ ਮਾਂ, ਕੁੜੀ ਦਾ ਬਾਪ, ਕੁੜੀ ਦੀ ਚਾਚੀ, ਇਹਨਾਂ ਦੀ ਮੌਤ ਹੋ ਜਾਂਦੀ ਆ। 2 ਜਾਣੇ ਹੋਰ ਗੰਭੀਰ ਜ਼ਖਮੀ ਜਿਹੜੇ ਇੱਕ ਹਸਪਤਾਲ ਦੇ ਵਿੱਚ ਆ। ਕੁੜੀ ਜਦੋਂ ਰਾਹ ਦੇ ਵਿੱਚ ਹੀ ਆ, ਹਲੇ ਜਲੰਧਰ ਪਹੁੰਚੀ ਨਹੀਂ, ਸਹੁਰੇ ਘਰ ਨਹੀਂ ਪਹੁੰਚੀ, ਉਹਨੂੰ ਫੋਨ ਆਉਂਦਾ ਕਿ ਆਹ ਘਟਨਾ ਵਾਪਰ ਗਈ ਹੈ ਤੇ ਡੋਲੀ ਵਾਲੀਆਂ ਕਾਰਾਂ ਜਿਹੜੀਆਂ ਉਹ ਵਾਪਸ ਜਾ ਰਹੀਆਂ, ਬਰਾਤ ਸਾਰੀ ਵਾਪਸ ਜਾ ਰਹੀ ਆ, ਯਾਨੀ ਕਿ ਉੱਥੇ ਸਰਹੰਦ ਦੇ ਵਿੱਚ ਪਹੁੰਚ ਰਹੀ ਆ। ਪਰ ਹੋਇਆ ਕੀ ਆ, ਇਨਸਾਨੀਅਤ ਅਗਲੀ ਕਿਵੇਂ ਸ਼ਰਮਸਾਰ ਹੋਈ। ਜਦੋਂ ਇਹ ਹਾਦਸਾ ਵਾਪਰਿਆ ਤਾਂ ਕੁਝ ਲੋਕਾਂ ਨੇ ਮਰਿਆਂ ਦੇ ਗਲਾਂ ਦੇ ਵਿੱਚੋਂ ਹਾਰ ਲਾਹ ਲਏ, ਗੁੱਟ ਤੋਂ ਘੜੀਆਂ ਲਾਹ ਲਈਆਂ, ਮੋਬਾਈਲ ਚੱਕ ਲਏ, ਨੈਕਲਸ ਲਾਹ ਲਏ ਆ, ਮੁੰਦੀਆਂ ਲਾਹ ਲਈਆਂ, ਸ਼ਗਨਾਂ ਵਾਲੇ ਲਿਫਾਫੇ ਚੋਰੀ ਕਰ ਲਏ ਆ। 15 ਤੋਲੇ ਦੇ ਕਰੀਬ ਕਰੀਬ ਸੋਨਾ ਚੋਰੀ ਹੋ ਗਿਆ, 2-3 ਲੱਖ ਰੁਪਈਆ ਸ਼ਗਨਾਂ ਵਾਲਾ ਚੋਰੀ ਹੋ ਗਿਆ, ਐਪਲ ਦੀਆਂ ਘੜੀਆਂ ਚੋਰੀ ਹੋ ਗਈਆਂ, ਮੋਬਾਈਲ ਫੋਨ ਆ ਜਿਹੜੇ ਉਹ ਆਈਫੋਨ ਉਹ ਚੋਰੀ ਹੋ ਗਏ ਆ। ਮੈਂ ਤਾਂਹੀਓ ਤਾਂ ਕਹਿੰਦਾ ਇਹ ਉਹ ਪੰਜਾਬ ਨਹੀਂ ਜਿਹੜੇ ਪੰਜਾਬ ਦੇ ਬਾਰੇ ਆਪਾਂ ਗੀਤਾਂ ਦੇ ਵਿੱਚ, ਲੋਕ ਗੀਤਾਂ ਦੇ ਵਿੱਚ, ਕਿੱਸਿਆਂ ਦੇ ਵਿੱਚ, ਕਹਾਣੀਆਂ ਦੇ ਵਿੱਚ ਪੜ੍ਹਦੇ ਹੁੰਦੇ ਸੀ। ਇਸ ਪੰਜਾਬ ਦੇ ਵਿੱਚ ਤਾਂ ਦੂਜੇ ਦੀ ਪੀੜ ਨੂੰ ਆਪਣੀ ਪੀੜ ਮੰਨਿਆ ਜਾਂਦਾ ਸੀ। ਇਸ ਪੰਜਾਬ ਦੇ ਵਿੱਚ ਹੁਣ ਇਸ ਤਰੀਕੇ ਦਾ ਹੁੰਦਾ, ਲਾਸ਼ਾਂ ਦੀਆਂ ਚੀਜ਼ਾਂ ਲਾਹ ਕੇ ਲੈ ਜਾਂਦੇ ਆ, ਉਡੀਕਦੇ ਰਹਿੰਦੇ ਵੀ ਬੰਦਾ ਮਰੂਗਾ ਕਦੋਂ ਤੇ ਆਪਾਂ ਇਹਦਾ ਸਾਰਾ ਸਮਾਨ ਲਾਹ ਲੈਣਾ। ਹੁਣ ਪੁਲਿਸ ਕਿਹਨੂੰ ਫੜੂ, ਕਦੋਂ ਫੜੂ, ਇਹਦੇ ਬਾਰੇ ਤਾਂ ਪਤਾ ਨਹੀਂ, ਫੜੇ ਜਾਂਦੇ ਵੀ ਨਹੀਂ ਹੁੰਦੇ ਕਿਉਂਕਿ ਹਰ ਥਾਂ ਦੇ ਉੱਤੇ CCTV camera ਹੋਵੇ ਜ਼ਰੂਰੀ ਨਹੀਂ। ਪਰ ਪੰਜਾਬ ਦੀ ਧਰਤੀ ਦੇ ਉੱਤੇ ਰਹਿਣ ਵਾਲਿਆਂ ਦੇ ਉੱਤੇ ਤਾਂ ਸਵਾਲ ਖੜਾ ਹੋ ਗਿਆ ਕਿ ਆਹ ਕੁਝ ਵੀ ਹੁੰਦਾ।
3 ਦਿਨ ਪਹਿਲਾਂ ਦੀ ਗੱਲ ਆ, ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਔਰਤ ਨੂੰ ਲੈ ਕੇ ਆਉਂਦੇ ਪਰਿਵਾਰਕ ਮੈਂਬਰ, ਉਹਨੂੰ ਸਾਹ ਦੀ ਤਕਲੀਫ ਆ। ਐਮਰਜੈਂਸੀ ਵਾਰਡ ਦੇ ਵਿੱਚ ਉਹ ਔਰਤ ਦਾਖਲ ਕਰਵਾਈ ਜਾਂਦੀ ਆ। ਡਾਕਟਰ ਆਪਦਾ ਇਲਾਜ ਸ਼ੁਰੂ ਕਰਦੇ ਆ। ਪਰਿਵਾਰਕ ਮੈਂਬਰ 10-15 ਮਿੰਟ ਵਾਸਤੇ ਬਾਹਰ ਆਉਂਦੇ ਵਾਰਡ ਦੇ ਵਿੱਚੋਂ। ਜਦੋਂ ਉਹ ਵਾਪਸ ਮੁੜ ਕੇ ਜਾਂਦੇ ਆ ਤਾਂ ਸਾਹ ਦੀ ਤਕਲੀਫ ਨਾਲ ਜੂਝਦੀ ਔਰਤ ਨੇ ਆਪਦੇ ਕੰਨਾਂ ਦੇ ਵੱਲ ਇਸ਼ਾਰਾ ਕੀਤਾ, ਇਉਂ ਕੰਨ ਸੁੰਨੇ ਆ, ਕੋਈ ਵਾਲੀਆਂ ਪੱਟ ਕੇ ਲੈ ਗਿਆ, ਹਸਪਤਾਲ ਦੇ ਵਿੱਚ ਦਾਖਲ ਹੋਈ ਦੀਆਂ। ਉਹ ਔਰਤ ਕਹਿੰਦੀ ਵੀ ਧਾਰੀਆਂ ਵਾਲੀ ਸ਼ਰਟ ਵਾਲਾ ਇੱਕ ਮੁੰਡਾ ਆਇਆ ਸੀ, ਉਹ ਲੈ ਗਿਆ। ਗੱਲ ਮੈਨੇਜਮੈਂਟ ਤੱਕ ਪਹੁੰਚਦੀ ਆ, ਗੱਲ ਥਾਣੇ ਤੱਕ ਪਹੁੰਚਦੀ ਆ, ਪਰ ਸਵਾਲ ਕੀ ਆ ਕਿ ਇਹ ਉਹ ਪੰਜਾਬ ਤਾਂ ਨਹੀਂ ਜਿਹਦੇ ਵਿੱਚ ਦੂਜੇ ਦੀ ਪੀੜ ਨੂੰ ਆਪਾਂ ਆਪਦੀ ਪੀੜ ਮੰਨਦੇ ਸੀ, ਦੂਜੇ ਦੀ ਭੈਣ ਨੂੰ, ਦੂਜੇ ਦੀ ਧੀ ਨੂੰ, ਦੂਜੇ ਦੇ ਪੁੱਤ ਨੂੰ, ਦੂਜੇ ਦੇ ਬੱਚੇ ਨੂੰ ਅਸੀਂ ਸਤਿਕਾਰ ਦਿੰਦੇ ਸੀ। ਇੱਥੇ ਉਡੀਕਿਆ ਜਾਂਦਾ ਕਿ ਬੰਦਾ ਮਰੂਗਾ ਤੇ ਮੈਂ ਇਹਦਾ ਸਾਰਾ ਕੁਝ ਲੈ ਲੂੰਗਾ, ਉਡੀਕਿਆ ਜਾਂਦਾ ਕਿ ਬੰਦਾ ਮੁੱਕੂਗਾ ਤੇ ਇਹਦੀ ਚੀਜ਼ ਮੈਨੂੰ ਮਿਲ ਜੂਗੀ। ਇਉਂ ਤਾਂ ਪੰਜਾਬ ਦੇ ਵਿੱਚ ਨਹੀਂ ਸੀ ਹੁੰਦਾ। ਇਹ ਕਹਾਣੀਆਂ, ਇਹ ਖਬਰਾਂ, ਇਹ ਘਟਨਾਵਾਂ ਦੱਸਦੀਆਂ ਕਿ ਪੰਜਾਬ ਸੱਚੀ ਮੁੱਚੀ ਬਹੁਤ ਬਦਲ ਗਿਆ। ਇੱਥੇ ਇਸ਼ਕ ਦੇ ਚੱਕਰ ਦੇ ਵਿੱਚ ਬੰਦੇ ਮਾਰੇ ਜਾਂਦੇ ਆ, ਆਸ਼ਕੀ ਦੇ ਚੱਕਰ ਦੇ ਵਿੱਚ ਰਿਸ਼ਤਿਆਂ ਦਾ ਘਾਣ ਹੁੰਦਾ, ਇੱਥੇ ਮਰਿਆਂ ਦੀਆਂ ਚੀਜ਼ਾਂ ਲਾਹੀਆਂ ਜਾਂਦੀਆਂ, ਮੋਰਚਰੀ ਦੇ ਵਿੱਚੋਂ ਦਰਾਜ ਖੋਲ੍ਹ ਕੇ, ਫਰਿੱਜ ਖੋਲ੍ਹ ਕੇ ਤੇ ਕਾਂਟੇ ਲਾਹ ਲਏ ਜਾਂਦੇ ਆ, ਹਸਪਤਾਲ ਦੇ ਵਿੱਚੋਂ ਕਾਂਟੇ ਲਾਹ ਲਏ ਜਾਂਦੇ ਆ। ਮਰਿਆਂ ਨੂੰ ਚੱਕਣ ਦੀ ਥਾਂ ਤੇ, ਜ਼ਖਮੀਆਂ ਨੂੰ ਚੱਕਣ ਦੀ ਥਾਂ ਦੇ ਉੱਤੇ ਸਮਾਨ ਲਾਹਿਆ ਜਾਂਦਾ। ਤੇ ਗੁਰੂਆਂ, ਪੀਰਾਂ, ਫਕੀਰਾਂ ਨੇ, ਪੈਗੰਬਰਾਂ ਨੇ ਸਾਨੂੰ ਇਹ ਤਾਂ ਨਹੀਂ ਗੱਲ ਕਹੀ ਸੀ। ਇਹ ਪੰਜਾਬ ਦੇ ਵਿੱਚ ਕੀ ਹੋ ਗਿਆ, ਸਵਾਲ ਬਹੁਤ ਵੱਡਾ। ਇਹਦਾ ਉੱਤਰ ਕਿਸੇ ਕੋਲੇ ਨਹੀਂ ਹੋਣਾ। ਹਰ ਬੰਦਾ ਆਪੋ ਆਪਣੇ ਲਈ ਜ਼ਿੰਮੇਵਾਰ ਹੋਵੇ, ਜਵਾਬਦੇਹ ਹੋਵੇ। ਲੋੜ ਤਾਂ ਇਹ ਆ, ਪਰ ਅਸੀਂ ਕਹਿ ਦਿੰਦੇ ਵੀ ਚਲੋ ਹੋਊ ਪਰੇ। ਦੋ ਕੁ ਦਿਨ ਸਾਨੂੰ ਗੱਲਾਂ ਚੇਤੇ ਆਉਂਦੀਆਂ, ਫਿਰ ਜਦੋਂ ਵਾਰੀ ਸਾਡੀ ਆਉਂਦੀ ਆ ਤੇ ਫਿਰ ਕਹਿੰਦੇ ਵੀ ਸਾਰਾ ਪੰਜਾਬ ਹੀ ਗਲਤ ਆ। ਉੱਦਾਂ ਪੰਜਾਬ ਦੇ ਵਿੱਚ ਬਹੁਤ ਕੁਝ ਗਲਤ ਹੋਈ ਜਾਂਦਾ ਜਿਹੜਾ ਕੁਝ ਨਹੀਂ ਹੋਣਾ ਚਾਹੀਦਾ।